ਤਾਂ ਮੈਂ ਕਹਿੰਦਾ ਸੀ ਵੀ ਜ਼ਿੰਦਗੀ 'ਚ ਨਾ ਬਹੁਤ ਕੁਛ ਇੱਦਾਂ ਦਾ ਹੁੰਦਾ ਜਿਹੜਾ ਸੰਪੂਰਨ ਨਹੀਂ ਮਿਲਦਾ ਸਾਨੂੰ, ਕਦੇ ਵੀ ਪੂਰਾ ਨਹੀਂ ਮਿਲਦਾ।
ਹਾਂਜੀ ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਇੱਦਾਂ ਆ, ਆਪਾਂ ਤਿਆਰ ਰਹੀਏ ਵੀ ਜੋ ਕੁਛ ਹੋਇਆ ਕਿ ਜਿੱਥੇ ਹੁਣ ਦੇਖੋ ਸਾਡਾ ਵਿਆਹ ਹੁੰਦਾ, ਉਹਦਾ ਫੈਸਲਾ ਕੌਣ ਕਰਦਾ?
ਹਾਂਜੀ।
ਅਸੀਂ ਆਪੇ ਕਰਦੇ ਹਾਂ ਨਾ,
ਅਸੀਂ ਆਪੇ ਕਰਦੇ ਹਾਂ। ਹਾਂਜੀ
ਜਾਂ ਮਾਂ ਪਿਓ ਨੇ ਕਰ ਲਿਆ। ਫਿਰ ਬੱਚਾ ਲੈਣ ਦਾ ਫੈਸਲਾ ਕੌਣ ਕਰਦਾ?
ਹਾਂਜੀ। ਅਸੀਂ ਕਰਦੇ ਹਾਂ।
ਅਸੀਂ ਕਰਦੇ ਹਾਂ ਨਾ। ਹੁਣ ਜਦ ਕਿ ਸਾਨੂੰ ਪਤਾ ਹੈ ਕਿ ਸੰਸਾਰ ਕਿੱਦਾਂ ਦਾ ਆ।
ਹਾਂਜੀ
ਹੁਣ ਅੱਜ ਦੇ ਸਮੇਂ ਜਿਹੜਾ ਬੰਦਾ ਵਿਆਹ ਕਰਾ ਕੇ ਬੱਚਾ ਲੈਣ ਦਾ ਫੈਸਲਾ ਕਰਦਾ ਆ, ਉਹਨੂੰ ਪਤਾ ਹੋਣਾ ਚਾਹੀਦਾ ਵੀ ਸੋਸ਼ਲ ਮੀਡੀਆ ਦਾ ਯੁੱਗ
ਹਾਂਜੀ ਹਾਂਜੀ ਹਾਂਜੀ।
ਨਾ, ਕਿੱਦਾਂ ਦੇ ਹਾਲਾਤ ਆ, ਕਿੱਦਾਂ ਦੇ ਜਾਣੀ 7ਵੀਂ 8ਵੀਂ ਚ ਪੜ੍ਹਦੇ ਬੱਚੇ ਇੱਦਾਂ ਡਰੱਗ ਕਰਨ ਲੱਗ ਪੈਂਦੇ ਆ, ਕਿੰਨੇ ਸਾਧਨ ਆ
ਹੂੰ।
ਹਨਾ। ਵੀ ਜੇ ਹੁਣ ਅਸੀਂ ਧਰਮ ਦੀ ਗੱਲ ਕਰੀਏ, ਧਰਮ ਦੇ ਵਿੱਚ ਕਿੰਨੇ ਕਰਪਟ ਲੋਕ ਬੈਠੇ ਆ।
ਹਾਂਜੀ।
ਅੱਜ ਕੱਲ੍ਹ ਕੋਈ ਇੱਦਾਂ ਸੁਣਿਆ ਵੀ ਕਿਸੇ ਵੱਡੇ ਬੰਦੇ ਨੇ ਆਪਣੇ ਬੱਚੇ ਨੂੰ ਰਾਗੀ, ਢਾਡੀ ਜਾਂ ਕਥਾਕਾਰ ਬਣਾਉਣ ਲਈ ਕੋਈ ਉਪਰਾਲਾ ਕੀਤਾ ਹੋਵੇ? ਨਵਾਂ ਬੰਦਾ ਕੋਈ ਡਾਕਟਰ, ਇੰਜੀਨੀਅਰ ਬਣਾਉਣ ਨੂੰ, ਕਾਲੇ ਅਮੀਰ ਹੋਣ ਨੂੰ, ਹੋਰ ਪੈਸੇ, ਹੋਰ ਪੈਸੇ।
ਨਹੀਂ ਨਹੀਂ। ਹੂੰ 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 ਹੂੰ
ਜਿਨ੍ਹਾਂ ਦੇ ਕੋਲ ਪੈਸੇ ਆ ਉਹ ਵੀ ਚਾਹੁੰਦੇ ਆ ਹੋਰ ਪੈਸੇ। ਇੱਥੇ ਅਸੀਂ ਦੇਖਦੇ ਮਿਲੀਅਨੇਅਰ ਜਿਹੜੇ ਬੰਦੇ ਆ, ਉਹ 20-20 50-50 ਮਿਲੀਅਨ ਦੀ ਡਰੱਗ ਦੀ ਡੀਲ ਕਰਕੇ, 200-200 ਮਿਲੀਅਨ ਦੀ ਡਰੱਗ ਦੀਆਂ ਡੀਲਾਂ ਕਰਕੇ ਫਿਰ ਰਾਤੋਂ ਰਾਤ ਅਮੀਰ ਹੋ ਜਾਈਏ ਅਸੀਂ।
ਹੂੰ। ਹਾਂਜੀ।
ਹੁਣ ਜਿਹੜਾ ਬੰਦਾ ਅੱਜ ਦੇ ਸਮੇਂ 'ਚ ਬੱਚਾ ਲੈਣ ਦਾ ਫੈਸਲਾ ਕਰੂਗਾ, ਉਹਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਬੱਚੇ ਨੇ ਇਸ ਮਾਹੌਲ ਵਿੱਚ ਰਹਿਣਾ ਆ।
ਹੂੰ। ਹਾਂਜੀ। ਹੂੰ।
ਠੀਕ ਹੈ, ਐਫਰਟ ਹੈਗਾ ਆ ਆਪਣਾ, ਹਨਾ, ਪਰ ਉਹਦੇ 'ਚ ਕਾਹਲੇ ਨਹੀਂ, ਕਾਹਲੇ ਇੱਦਾਂ ਨਹੀਂ, ਇੱਦਾਂ ਜ਼ਿੰਦਗੀ ਕਦੇ ਵੀ ਸਾਨੂੰ ਸਾਰਾ ਕੁਝ Perfect ਨਹੀਂ ਮਿਲਦਾ।
ਬਿਲਕੁਲ। ਹਾਂਜੀ
ਬਸ ਇੰਨਾ ਹੀ ਆ, ਜੋ ਹੈਗਾ ਆ ਉਹਦੇ ਨਾਲ ਗੁਜ਼ਾਰਾ ਕਰਨ ਲਈ, ਉਹਦੇ ਨਾਲ ਜੀਣ ਲਈ।
ਹਾਂਜੀ
ਇੱਦਾਂ ਅਸੀਂ ਜ਼ਰੂਰੀ ਥੋੜ੍ਹਾ ਪਈ ਅਸੀਂ ਉੱਤਮ ਬਣ ਕੇ ਐਨ ਜਾਣੀ ਬਿਲਕੁਲ ਆਗੂ ਬਣ ਕੇ, ਵਧੀਆ ਬਣ, ਬੈਸਟ ਹੋ ਕੇ ਜੀਣਾ ਸੰਸਾਰ ਤੇ,
ਹਾਂਜੀ। ਹੂੰ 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 ਹੂੰ
ਹਨਾ। ਫਾਡੀ ਵੀ ਹੋ ਸਕਦੇ ਹਾਂ ਅਸੀਂ,
ਹੂੰ। ਬਿਲਕੁਲ।
ਸੈਕਿੰਡ ਵੀ ਹੋ ਸਕਦੇ ਹਾਂ,
ਹੂੰ।
ਹਨਾ। ਹੁਣ ਜੇ ਉਹ ਸੋਚ ਕੇ ਇੱਦਾਂ ਕਰੋਗੇ ਤੁਸੀਂ, ਹਨਾ, ਜਿਹੜਾ ਠੀਕ ਆ ਵੀ ਉਹ ਰੱਬ ਨਹੀਂ ਹੈਗਾ,
ਹਾਂਜੀ ਹਾਂਜੀ।
ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬੰਦੇ ਕੋਲ ਸਾਰੇ ਜਵਾਬ ਹੈਗੇ ਆ।
ਹੂੰ।
ਇਹ ਵੀ ਤਾਂ ਕੋਈ ਗਰੰਟੀ ਨਹੀਂ ਨਾ ਵੀ ਸਾਰੀ ਹਰ ਚੀਜ਼ ਦਾ ਇਲਾਜ ਹੋਵੇ।
ਹਾਂਜੀ। ਹੂੰ।
ਕੋਸ਼ਿਸ਼ ਹੀ ਕਰ ਰਹੇ ਆ ਨਾ ਉਹ।
ਹਾਂਜੀ।
ਰੱਬ ਦੇ ਨਾਲ ਇੱਕ ਫਾਇਦਾ ਸੀ,
ਹਾਂਜੀ।
ਕਿਉਂਕਿ ਆਮ ਬੰਦਾ ਸਾਰਾ ਕੁਝ ਰੱਬ ਤੇ ਸਿੱਟ ਦਿੰਦਾ ਸੀ
ਹੂੰ।
ਤੇ ਇਹ ਤਾਂ ਜਾਂ ਤਾਂ ਉਹ ਰਿਲੈਕਸ ਇੱਦਾਂ ਰਹਿੰਦਾ ਸੀ ਵੀ ਜਿੱਦਾਂ ਹੁਣ ਪੁਜਾਰੀ ਕਹਿੰਦਾ ਸੀ ਵੀ ਪਿਛਲੇ ਜਨਮ ਦੀ ਪਿਛਲੇ ਕਰਮਾਂ ਦਾ ਫਲ ਆ।
ਧਰਵਾਸ ਚ। ਹੂੰ। ਹਾਂਜੀ।
ਹੁਣ ਪਿਛਲੇ ਜਨਮ 'ਚ ਗਲਤੀ ਕੀਤੀ ਆ, ਉਹਦੀ ਜ਼ਿੰਮੇਵਾਰੀ ਥੋੜ੍ਹਾ ਬੰਦਾ ਇੱਦਾਂ ਥੋੜ੍ਹੀ ਕਹਿ ਸਕਦੇ ਕਿਸੇ ਨੂੰ,
ਨਹੀਂ।
ਹੈ ਨਾ। ਹੁਣ ਜੇ ਇੱਕ ਔਰਤ ਘਰ ਵਾਲੇ ਨੂੰ ਕਹੇ ਵੀ ਲੈ ਤੂੰ ਪਿਛਲੇ ਜਨਮ 'ਚ ਬਾਹਮਣਾਂ ਦੀ ਕੁੜੀ ਨਾਲ ਫਿਰਦਾ ਹੁੰਦਾ ਸੀ,
ਹਾਂਜੀ। ਹਾਂਜੀ।
ਹੁਣ ਅੱਜ ਉਹ ਕਹੇ ਵੀ ਤੂੰ ਪਿਛਲੇ ਹਫ਼ਤੇ ਉਹਦੇ ਨਾਲ ਜਾ ਕੇ ਆਇਆ, ਚਾਹ ਪੀ ਕੇ ਆਇਆ, ਤੂੰ ਕੱਲ੍ਹ ਉਹਨੂੰ ਫੋਨ 'ਤੇ ਲੱਗਾ ਸੀ, ਤੂੰ ਉਹਨੂੰ ਮਿਲ ਕੇ ਆਇਆ, ਜਾਂ ਤੂੰ ਕਾਲਜ ਉਹਦੇ ਨਾਲ ਘੁੰਮਦਾ ਸੀ, ਉਹ ਉੱਥੇ ਤਾਂ ਬੰਦਾ ਜਵਾਬਦੇਹ ਆ, ਸ਼ਰਮਿੰਦਾ ਹੁੰਦਾ।
ਹੂੰ। ਹੂੰ। ਹਾਂਜੀ।
ਜੇ ਕੋਈ ਇਹ ਕਹਿ ਦੇਵੇ ਤੂੰ ਲੈ ਪਿਛਲੇ ਜਨਮ 'ਚ ਤੂੰ ਇਹ ਕਰਦਾ ਸੀ,
ਹਾਂਜੀ।
ਉਹਦੇ ਲਈ ਥੋੜ੍ਹਾ ਜਿਹਾ ਤਾਂ ਹਾਸਾ ਆ ਜਾਂਦਾ ਬੰਦੇ ਨੂੰ, ਸਗੋਂ ਉਤਰਾਉਂਦਾ ਆ ਬੰਦਾ,
ਆਹੋ, ਉਹਦਾ ਨਹੀਂ ਜ਼ਿੰਮੇਵਾਰੀ।
ਹੈ ਨਾ।
ਹਾਂਜੀ।
ਬੰਦਾ ਕਹਿੰਦਾ ਉਦੋਂ ਪਿਛਲੇ ਨਾਲ ਮੇਰੇ 4 ਗਰਲਫਰੈਂਡਾਂ ਸੀ ਮੇਰੇ ਕੋਲ, ਮੇਰੇ ਤਾਂ 7 ਵਿਆਹ ਸੀ,
ਹੂੰ।
ਤੇ ਗੱਪ ਮਾਰਨੀ ਆ ਤਾਂ ਕਿ ਹੁਣ ਉਹਦੇ ਨਾਲ ਇੱਕ ਤਾਂ ਜ਼ਿੰਮੇਵਾਰੀ ਲਹਿ ਜਾਂਦੀ, ਬੰਦਾ ਉੱਦਾਂ ਰਿਲੈਕਸ ਰਹਿੰਦਾ।
ਹਾਂਜੀ।
ਦੂਜਾ ਇਹ ਆ ਵੀ ਗਾਹਾਂ ਲਈ ਇੱਦਾਂ ਨਹੀਂ ਮਿਹਣਾ ਨਹੀਂ ਸਾਨੂੰ, ਜਿੰਨੀ ਤਕਲੀਫ ਨਾ ਸਾਨੂੰ ਬਿਮਾਰੀ ਦੀ ਹੁੰਦੀ ਆ, ਠੀਕ ਹੋਣ ਦੀ ਕਾਹਲ ਹੁੰਦੀ ਆ,
ਹਾਂਜੀ। ਹੂੰ। ਹਾਂਜੀ।
ਉਹਦੇ ਨਾਲੋਂ ਜ਼ਿਆਦਾ ਸਾਨੂੰ ਸਮਾਜ ਦਾ ਡਰ ਹੁੰਦਾ।
ਹੂੰ।
ਸਮਾਜ ਜੱਜ ਕਰਦਾ ਹੈ,
ਬਿਲਕੁਲ।
ਸਮਾਜ ਉਸ ਤੁਹਾਨੂੰ ਵਿਚਾਰੇ ਬਣਾ ਕੇ ਦੇਖਦਾ,
ਹੂੰ, ਸਿੱਧਾ ਹੀ।
ਉਸ ਨਿਗਾਹ ਨਾਲ ਹੈ ਵਿਚਾਰਿਆਂ ਤੋਂ ਇੱਦਾਂ, ਹੈ ਨਾ ਕਰਦੇ।
ਹੂੰ।
ਫਿਰ ਆ ਕੇ ਅਗਲਾ ਕੰਪੇਅਰ ਕਰਦਾ ਵੀ ਫਲਾਨੇ ਦਾ ਮੁੰਡਾ ਇਸ ਇਹਦਾ ਹਾਣੀ ਆ ਜੀ, ਇਕੱਠੇ 2 ਮਹੀਨੇ ਛੋਟਾ ਜੀ ਉਹ,
ਇਹ ਮਿਲਦੇ ਹੀ। ਹੂੰ। ਹਾਂ। ਹੂੰ। ਬਿਲਕੁਲ।
ਹੈ ਨਾ। ਹੁਣ ਜੇ ਉਹਨਾਂ ਨੂੰ ਫੜ ਕੇ ਬਾਹੋਂ ਬਾਹਰ ਕੱਢੀਏ ਨਾ ਪਹਿਲਾਂ,
ਏਦਾਂ ਹੀ। ਹੂੰ।
ਜਿਹੜਾ ਇੱਦਾਂ ਦੀਆਂ ਗੱਲਾਂ ਕਰਦਾ ਉਹਨੂੰ ਫੜ ਕੇ ਤੋਰੀਏ ਪਹਿਲਾਂ,
ਹਾਂ।
ਹੈ ਨਾ, ਜਾਂ ਅਗਲੇ 'ਤੇ ਕਿਹੜਾ ਕੁਛ ਹੋਇਆ ਨਹੀਂ ਹੁੰਦਾ। ਉਹ ਮੈਂ ਇੱਕ ਡਰਾਮਾ ਦੇਖਦਾ ਸੀ, ਉਹ 'ਚ ਮੁੰਡੇ ਦਾ ਵਿਆਹ ਹੋਇਆ ਤਾਂ ਉਹਦੀ ਮੁੰਡੇ ਦੀ ਮਾਂ ਦੀਆਂ ਸਹੇਲੀਆਂ ਆ ਕੇ 2-3
ਹਾਂ, ਬਿਲਕੁਲ। ਹਾਂਜੀ।
ਮੁੰਡੇ ਦੀ ਘਰ ਵਾਲੀ ਨੂੰ ਕਹਿਣ ਲੱਗੀਆਂ ਇੱਦਾਂ
ਹਾਂਜੀ।
ਵੀ ਕਿੱਦਾਂ ਹੁਣ ਠੀਕ ਆ, ਵੀ ਇਹ ਤਾਂ ਸ਼ਰਾਬ ਬਹੁਤ ਪੀਣ ਲੱਗ ਪਿਆ ਸੀ, ਇੱਦਾਂ ਹੈ। ਤਾਂ ਮੁੰਡੇ ਨੇ ਸੁਣ ਲਿਆ।
ਅੱਛਾ।
ਉਹ ਮੁੰਡਾ ਆ ਕੇ ਕਹਿੰਦਾ ਵੀ ਮੈਂ ਸੁਣਿਆ ਤੇਰੀ ਕੁੜੀ ਨੇ ਦੂਜਾ ਵਿਆਹ ਕਰਾ ਲਿਆ, ਉਹਦਾ ਵੀ ਡਿਵੋਰਸ ਹੋ ਗਿਆ।
ਹੂੰ, ਹਾਂਜੀ।
ਫਿਰ ਉਹ ਥੱਲੇ ਨੂੰ ਨੀਵੀਂ ਪਾਈ ਉਹਨੇ ਫਟਾਫਟ
ਹੂੰ।
ਵੀ ਉਹ ਜੇ ਇੱਦਾਂ ਠੀਕ ਆ ਵੀ ਰੱਬ ਹੈ ਨਹੀਂ ਗਾ, ਅਸੀਂ ਕਰਨਾ ਆ, ਪਰ ਇੱਕ ਖਿਆਲ ਰਹੇ ਸਾਤੋਂ ਸਾਰਾ ਕੁਝ Perfect ਨਹੀਂ ਹੋ ਜਾਣਾ।
ਹਾਂਜੀ। ਹੂੰ।
ਜਿਹੜੀ ਪਰਫੈਕਸ਼ਨ ਵਿੱਚ ਜੀਣਾ ਆ ਨਾ, ਇਹ ਇੱਕ ਬਿਮਾਰੀ ਆ
ਬਿਲਕੁਲ। ਹੂੰ।
ਵੀ ਮੈਂ ਬੈਸਟ ਹੋਵਾਂ, ਮੈਂ
ਹਾਂਜੀ।
ਹਰ ਥਾਂ ਤੇ ਇਦਾਂ ਕਰਨਾ ਵੀ ਮੇਰੇ ਕੋਲ ਇਹਦਾ ਵੀ ਹੱਲ ਹੈਗਾ, ਇਹਦਾ ਵੀ ਹੱਲ ਹੈਗਾ। ਰੱਬ ਤੋਂ ਇਨਕਾਰੀ ਹੋਣਾ, ਆਪਣੀ ਜ਼ਿੰਮੇਵਾਰੀ ਲੈਣੀ, ਉਹਦਾ ਮਤਲਬ ਇਹ ਨਹੀਂ ਹੈਗਾ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ।
ਹੂੰ। ਬਿਲਕੁਲ।
ਅਸੀਂ ਇਹ ਗੱਲ ਮੰਨਦੇ ਹਾਂ ਵੀ ਜੇ ਉਹ ਕਹਿੰਦੇ ਆ ਜੀਸਸ ਆ, ਉਹਨਾਂ ਦਾ ਗੋਡ ਆ, ਜਾਂ ਉਹ ਅੱਲਾ ਕਹਿੰਦੇ ਆ, ਜਾਂ ਸਾਡੇ ਵਾਹਿਗੁਰੂ ਕਹਿੰਦੇ ਆ, ਅਸੀਂ ਕਹਿੰਦੇ ਇਦਾਂ ਨਹੀਂ ਹੋ ਸਕਦੀ।
ਹਾਂਜੀ।
ਉਹ ਜਿਹੜੇ ਤਰਕ ਦਿੰਦੇ ਆ, ਉਹ ਦੋ ਚਾਰ ਸਵਾਲ ਹੋ ਕੇ ਉਹਨਾਂ ਦੇ ਤਰਕ ਫਿੱਕੇ ਪੈ ਜਾਂਦੇ ਆ।
ਹਾਂਜੀ।
ਇਹ ਗੱਲ ਸੱਚ ਆ,
ਹੂੰ। ਅੱਛਾ।
ਪਰ ਫਿਰ ਵੀ ਹੋ ਸਕਦਾ ਕੁਛ ਨਾ ਕੁਛ ਹੋਵੇ।
ਹੂੰ।
ਜੇ ਆਪਣੇ ਆਪ ਤੋਂ ਆ, ਫਿਰ ਵੀ ਤਾਂ ਅਚੰਭੇ ਵਾਲੀ ਗੱਲ ਆ ਨਾ,
ਹਾਂਜੀ।
ਹੈ ਤਾਂ ਕਮਾਲ ਨਾ,
ਹਾਂਜੀ। ਹਾਂਜੀ।
ਹਨਾ? ਵੀ ਜੇ ਹੁਣ ਤੁਸੀਂ ਸਾਡੇ ਮਨੁੱਖੀ ਦਿਮਾਗ ਵਿੱਚ ਜਿੰਨੇ ਨਿਊਰੋਨਸ ਆ,
ਹਾਂਜੀ।
ਵੀ ਜਿੰਨੇ ਆਕਾਸ਼ ਗੰਗਾ ਦੇ ਕਹਿੰਦੇ ਤਾਰੇ ਆ,
ਹਾਂਜੀ।
ਉਨੇ ਨਿਊਰੋਨਸ ਆ ਸਾਡੇ ਦਿਮਾਗ 'ਚ,
ਹੂੰ।
ਜਿਹੜੇ ਜਦੋਂ ਅਸੀਂ ਕੁਝ ਦੇਖਦੇ ਆ, ਸੁਣਦੇ ਆ, ਕੋਈ ਖਿਆਲ ਆਉਂਦਾ ਆ, ਉਹਦੇ 'ਚੋਂ ਉਹ ਖਾਸ ਤਰ੍ਹਾਂ ਦੇ ਜਿਹੜੇ ਆ ਇੱਕ ਦੂਜੇ ਦੇ ਨਾਲ ਟਕਰਾਉਂਦੇ ਜਾ ਕੇ ਉਹਨਾਂ ਦਾ ਕੰਬੀਨੇਸ਼ਨ ਬਣ ਜਾਂਦਾ।
ਹੂੰ। ਹੂੰ।
ਉਹ ਮੈਮਰੀ ਦੇ ਰੂਪ ਵਿੱਚ ਪਏ ਰਹਿੰਦੇ ਆ। ਮੁੜ ਕੇ ਜਦੋਂ ਉਹਦੇ ਚੋਂ ਇੱਕ ਗੱਲ ਵੀ ਚੇਤੇ ਆਉਂਦੀ ਹੈ ਨਾ ਇਦਾਂ, ਉਹ ਸਾਰੇ ਜਿਹੜੇ ਉਦੋਂ ਇਕੱਠੇ ਹੋਏ ਸੀ, ਸਾਰੇ ਇਕੱਠੇ ਹੋ ਕੇ ਦੁਬਾਰਾ ਉਹ ਗੱਲ ਨੂੰ ਕੱਢ ਕੇ ਲਿਆ ਕੇ ਮੂਹਰੇ ਰੱਖ ਦਿੰਦੇ ਸਾਡੇ।
ਹੂੰ। ਹਾਂਜੀ। ਹੂੰ। ਹੂੰ।
ਫਿਰ ਸਾਰੀ ਗੱਲ ਚੇਤੇ ਆ ਜਾਂਦੀ ਵੀ ਇੱਦਾਂ ਹੋਈ ਸੀ, ਇੱਦਾਂ ਹੋਈ ਸੀ।
ਹੂੰ।
ਹੁਣ ਫਿਰ ਦੇਖੋ, ਘਟਨਾ ਯਾਦ ਆ ਗਈ, ਉਹਦੇ ਨਾਲ ਜੁੜੀਆਂ ਫੀਲਿੰਗਸ ਵੀ ਯਾਦ ਆ ਗਈਆਂ।
ਹੂੰ। ਹੂੰ। ਬਿਲਕੁਲ।
ਹੁਣ ਕਿਤੇ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹ ਘਟਨਾ ਤਾਂ ਚੇਤੇ ਆ ਗਈ ਵੀ ਹਾਂ ਬੁੱਧਵਾਰ ਦਾ ਦਿਨ ਸੀ, ਉੱਦਣ ਅਸੀਂ ਉਹ ਸਾਈਂ ਦੇ ਮੇਲੇ ਤੋਂ ਆਏ ਸੀ, ਲਾਈਟਾਂ ਤੋਂ ਲੰਘੇ, ਇੱਦਾਂ ਲਾਲ ਰੰਗ ਦੀ ਗੱਡੀ ਲੱਗੀ ਆ ਕੇ, ਇੱਦਾਂ ਇੱਦਾਂ ਟਾਇਰ ਖੁੱਲ੍ਹ ਗਿਆ ਸੀ, ਉਹ ਤਾਂ ਸਾਰੀ ਘਟਨਾ ਚੇਤੇ ਆ ਗਈ।
ਹਾਂਜੀ। ਹੂੰ।
ਉਹ ਉਸ ਵੇਲੇ ਉਹ ਤੇ ਗੁੱਸਾ ਆ ਗਿਆ ਸੀ, ਉਹ ਬੰਦੇ ਨੇ ਗਾਲ ਕੱਢ ਦਿੱਤੀ, ਥੱਪੜ ਵੀ ਜੀ ਕੀਤਾ ਮੈਂ ਇੱਦਾਂ, ਉਹ ਵੀ ਚੇਤੇ, ਫੀਲਿੰਗ ਵੀ ਨਾਲ ਯਾਦ ਆ ਜਾਂਦੀ ਆ।
ਹੂੰ।
ਇਹ ਅਚੰਭੇ ਵਾਲੀ ਗੱਲ ਨਹੀਂ ਇਹ,
ਹਾਂਜੀ।
ਹਨਾ? ਪਰੇਸ਼ਾਨ ਦਿਮਾਗ ਹੁੰਦਾ, ਅਪਸੈਟ ਢਿੱਡ ਹੋ ਜਾਂਦਾ ਸਾਡਾ।
ਹਾਂਜੀ। ਹੂੰ।
ਕਿੰਨਾ ਕੁਛ ਆ ਜਿਹੜਾ ਹੁਣ ਬੰਦਾ ਕਹਿੰਦਾ ਦਿਮਾਗ ਸੋਚਦਾ ਹੈ ਜੀ, ਫੈਸਲੇ ਕਰਦਾ ਜੀ, ਕਿੰਨੀਆਂ ਚੀਜ਼ਾਂ ਹੈ ਜ਼ਿੰਦਗੀ ਦੇ ਵਿੱਚ ਹੁੰਦੀਆਂ, ਦਿਮਾਗ ਤੇ ਜਾਂਦੀਆਂ ਨਹੀਂ, ਬਾਈਪਾਸ ਹੀ ਸੋਚ ਕੇ ਫੈਸਲਾ ਹੋ ਜਾਂਦਾ।
ਹੂੰ। ਹੂੰ।
ਹੁਣ ਇਮਿਊਨ ਸਿਸਟਮ ਆ, ਕਿੰਨਾ ਕੁਛ ਬਾਡੀ 'ਚ ਵਾਪਰਦਾ ਜਿਹਦੇ ਤੇ ਸਾਡਾ ਆਪਣੀ ਬਾਡੀ ਦਾ ਇਮਿਊਨ ਸਿਸਟਮ ਜਿਹੜਾ ਸਾਨੂੰ ਬਚਾਉਣ ਲਈ ਆ, ਬਿਮਾਰੀਆਂ ਤੋਂ ਅਰੋਗ ਕਰਨ ਲਈ ਆ,
ਹਾਂਜੀ। ਹਾਂਜੀ।
ਉਹ ਆਪੇ ਹੀ ਟਕਰਾਉਣ ਲੱਗ ਪੈਂਦਾ,
ਹੂੰ।
ਆਪੇ ਅਟੈਕ ਕਰਨ ਲੱਗ ਪੈਂਦਾ।
ਹੂੰ।
ਇਹ ਅਚੰਭੇ ਵਾਲੀ ਗੱਲ ਨਹੀਂ?
ਹਾਂਜੀ।
ਜਿੱਦਾਂ ਵੀ ਬਣਿਆ, ਜੇ ਆਪਣੇ ਆਪ ਤੋਂ ਵੀ ਬਣਿਆ,
ਹਾਂਜੀ।
ਵੀ ਹੁਣ ਚਾਹੇ ਮੀਂਹ ਪੈਣ ਦੀ ਘਟਨਾ ਹੁੰਦੀ ਆ, ਬਿਜਲੀ ਕੜਕਦੀ ਆ, ਬੱਦਲਾਂ ਦਾ ਆ, ਚੰਦ ਸੂਰਜ ਧਰਤੀ ਦੁਆਲੇ ਘੁੰਮਦਾ, ਧਰਤੀ ਸੂਰਜ ਦੁਆਲੇ ਘੁੰਮਦੀ ਆ।
ਹਾਂਜੀ।
ਹੁਣ ਚੰਦ ਦਾ ਧਰਤੀ ਦੁਆਲੇ ਘੁੰਮਣਾ ਤੇ ਧਰਤੀ ਦਾ ਸੂਰਜ ਦੁਆਲੇ ਘੁੰਮਣਾ,
ਹਾਂਜੀ। ਹੂੰ।
ਇਹਦਾ ਮਤਲਬ ਇਹ ਜਿਹੜਾ ਜਦੋਂ ਧਰਤੀ ਘੁੰਮਦੀ ਤਾਂ ਚੰਦ ਵੀ ਤਾਂ ਨਾਲ ਹੀ ਘੁੰਮ ਰਿਹਾ ਨਾ।
ਹੂੰ। ਹਾਂਜੀ।
ਫਿਰ ਧਰਤੀ ਆਪਣੇ ਦੁਆਲੇ ਵੀ ਘੁੰਮ ਰਹੀ ਆ,
ਹੂੰ।
ਫਿਰ ਉਹਦੀ ਟਾਈਮਿੰਗ ਆ,
ਬਿਲਕੁਲ।
ਉਹ ਵੀ ਤਾਂ ਅਚੰਭੇ ਵਾਲੀ ਗੱਲ ਆ।
ਹੂੰ।
ਹੁਣ ਸਾਡੇ ਬਾਡੀ ਬਾਰੇ ਵੀ ਜਾਣੀ ਇੱਦਾਂ ਸਾਇੰਸਦਾਨ ਲੱਭ ਰਹੇ ਆ, ਸਾਧਨ ਹੈਗੇ ਆ, ਪਰ ਜ਼ਰੂਰੀ ਨਹੀਂ ਹੈਗਾ ਉਹ ਬਿਲਕੁਲ Perfect ਹੋ ਜਾਏ ਸਾਡੇ ਕੋਲ,
ਹਾਂਜੀ। ਹੂੰ। ਨਹੀਂ, ਹਾਂਜੀ, ਬਿਲਕੁਲ।
ਹੈ ਨਾ। ਹੁਣ ਗਾਹਾਂ ਵੀ ਜਿਹੜੇ ਹੈਗੇ ਦੋਸਤ ਮਿੱਤਰ, ਉਹਨਾਂ ਨੂੰ ਬੇਨਤੀ ਆ ਵੀ ਜਦੋਂ ਕੋਈ ਵੀ ਬੰਦਾ ਇੱਦਾਂ ਸੋਚਦਾ ਆ ਵਿਆਹ ਕਰਾਉਣ ਲਈ, ਬੱਚਾ ਲੈਣ ਲਈ, ਉਹ ਗੱਲਾਂ ਦਿਮਾਗ 'ਚ ਰੱਖੇ ਵੀ ਇੱਦਾਂ ਇੱਦਾਂ ਦੇ ਹਾਲਾਤ ਆ, ਜਿਹੜੀਆਂ ਟੈਨਸ਼ਨਾਂ ਆ ਸਾਡੀਆਂ, ਚਿੰਤਾਵਾਂ ਆ ਸਾਡੀਆਂ, ਝੋਰੇ ਆ ਸਾਡੇ, ਫਿਕਰ ਆ ਸਾਡੇ, ਡਰ ਆ, ਅਸੀਂ ਮੁਕਾਬਲਾ ਕਰਦੇ ਹਾਂ, ਦੂਜਿਆਂ ਨਾਲ ਈਰਖਾ ਕਰਦੇ ਹਾਂ,
ਹੂੰ। ਬਿਲਕੁਲ। ਹੂੰ। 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 ਹਾਂਜੀ।
ਹਾਈਪਰਨੈਸ ਆ, ਕਾਹਲ ਆ ਸਾਨੂੰ,
ਹੂੰ।
ਪਛਤਾਵੇ ਆ ਜ਼ਿੰਦਗੀ ਦੇ,
ਹੂੰ।
ਉਹ ਸਾਰਾ ਕੁਝ ਸਾਡੇ ਨਾਲ ਆ।
ਬਿਲਕੁਲ।
ਉਹਦਾ ਅਸਰ ਹੁਣ ਬੱਚੇ ਦੇ ਉੱਤੇ ਸਾਡੇ ਰਾਹੀਂ, ਪਰਿਵਾਰ, ਗੁਆਂਢੀ, ਜੋ ਕੁਛ ਆਲੇ ਦੁਆਲੇ ਹੁੰਦਾ, ਕਿਉਂਕਿ ਅਸੀਂ ਸਮਾਜ ਤੋਂ ਵੱਖਰੇ ਹੋ ਕੇ ਸੋਚ ਹੀ ਨਹੀਂ ਸਕਦੇ ਕਦੇ।
ਹੂੰ। ਹੂੰ।
ਬੰਦਾ ਭੀੜ ਵਿੱਚ ਰਹਿ ਕੇ ਸੋਚਦਾ ਆ,
ਹਾਂਜੀ।
ਉੱਥੇ ਹੀ ਸੁਰੱਖਿਅਤ ਸਮਝਦਾ ਆਪਣੇ ਆਪ ਨੂੰ,
ਹਾਂਜੀ।
ਉੱਥੇ ਵਿਕਾਸ ਹੁੰਦਾ ਹੈ ਉਹਦਾ।
ਕੱਲਿਆਂ ਫਿਰ ਜ਼ਿੰਮੇਵਾਰੀ।
ਨਹੀਂ ਉਦੋਂ ਉਹ ਤੋਂ ਵੀ ਅੱਗੇ ਵੀ, ਉਹ ਤੋਂ ਅੱਗੇ ਦੀ ਗੱਲ ਆ, ਰਿਲੈਕਸ ਹੀ ਉਦੋਂ ਹੁੰਦਾ ਜਦੋਂ ਆਪਣੇ ਵਰਗਿਆਂ ਦੇ ਵਿੱਚ ਹੁੰਦਾ ਉਹ।
ਹੂੰ।
ਨਹੀਂ ਤਾਂ ਐਂਗਜ਼ਾਇਟੀ ਵਧਣੀ ਆ ਉਹਦੀ,
ਹੂੰ।
ਡਰ ਵਧਣੇ ਆ ਉਹਦੇ।
ਬਿਲਕੁਲ।
ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਮੁਸ਼ਕਲਾਂ ਜ਼ਿੰਦਗੀ ਦੀਆਂ ਇੱਦਾਂ ਦੀਆਂ ਆ ਜਿਹੜੀਆਂ ਸਾਡੇ ਆਪਣੇ ਵਰਗੇ ਲੋਕਾਂ ਦੇ ਵਿੱਚ ਰਹਿਣ ਕਰਕੇ ਫੇਸ ਹੀ ਨਹੀਂ ਹੁੰਦੀਆਂ,
ਹੂੰ।
ਉਹ ਹਾਈਲਾਈਟ ਹੀ ਨਹੀਂ ਹੁੰਦੀਆਂ ਇੱਦਾਂ ਬਿਲਕੁਲ, ਕਿਉਂਕਿ ਜਿੱਦਾਂ ਸਾਡੀਆਂ ਆਦਤਾਂ ਨਹੀਂ ਹੈਗੀਆਂ।
ਹੂੰ। ਹਾਂਜੀ।
ਹੁਣ ਇੱਕ ਕੰਮ ਕਰਦੇ ਆ ਤੁਸੀਂ, ਨਵਾਂ ਨਵਾਂ ਕਰਨ ਲੱਗੇ ਆ,
ਹਾਂਜੀ।
ਉਹਦੇ ਲਈ ਕੋਈ ਮਸ਼ੀਨ ਨਵੀਂ ਸਿੱਖੀ ਆ, ਘਰ 'ਚ ਕੁਛ ਨਵਾਂ ਲਿਆਂਦਾ ਆ, ਉਹਦੇ ਲਈ ਕਿੰਨਾ ਐਫਰਟ ਕਰਨਾ ਪੈਂਦਾ ਰੋਜ਼ ਉਹਨੂੰ ਵੀ ਅੱਛਾ ਸਟਾਰਟ ਕਰਨਾ, ਇੱਦਾਂ ਕਰਨੀ, ਉਹ ਕਿਹੜਾ ਪਹਿਲਾਂ ਕਿਹੜਾ ਬਟਨ ਦੱਬਣਾ ਸੀ, ਪਹਿਲਾਂ ਪਲੱਗ ਉਹ ਠਹਿਰ ਠਹਿਰ ਪਹਿਲਾਂ ਗਰਮ ਕਰ ਲਓ ਥੋੜ੍ਹਾ ਜਿਹਾ ਇਹਨੂੰ।
ਹਾਂਜੀ। ਹੂੰ। ਹਾਂਜੀ।
ਪਰ ਉਹਦੇ ਬਰਾਬਰ ਜਿਹੜਾ ਕੰਮ ਰੋਜ਼ ਕਰਦੇ ਆ, ਜੇ ਕਾਰ 'ਚ ਬੈਠ ਕੇ ਚੱਲੇ ਆ, ਉਹ ਰੋਜ਼ ਚਲਾਉਂਦੇ ਆ, ਉਹ ਆਦਤ ਬਣ ਗਈ ਆ।
ਹਾਂਜੀ।
ਜਿਹੜੀਆਂ ਚੀਜ਼ਾਂ ਦੀ ਆਦਤ ਬਣ ਗਈ ਆ, ਉਹ ਹੁਣ ਜਦੋਂ ਪਹਿਲੀ ਵਾਰ ਬੱਚਾ ਬਰੱਸ਼ ਕਰਦਾ,
ਆਦਤ ਬਣ। ਹਾਂਜੀ। ਹਾਂਜੀ।
ਕਿੰਨਾ ਜ਼ੋਰ ਲੱਗਦਾ, ਕਿੰਨੀ ਮਿਹਨਤ ਹੁੰਦੀ ਆ ਸਾਡੀ ਉਹਨੂੰ ਦੱਸਣ ਲਈ
ਹਾਂਜੀ, ਦੱਸਣ ਲਈ ਕਰਾਉਣਾ।
ਵੀ ਕਿਹੜੀ ਪੇਸਟ ਲੈਣੀ ਆ। ਉੱਥੇ ਬਾਮ ਵੀ ਪਿਆ ਹੁੰਦਾ ਆ,
ਹਾਂਜੀ।
ਉੱਥੇ ਕੋਈ ਮੂੰਹ ਤੇ ਲਾਉਣੇ ਵਾਲੀ ਕਰੀਮ ਵੀ ਪਈ ਹੁੰਦੀ ਆ।
ਹਾਂ। ਪਛਾਣ ਕਰਾਉਣਾ।
ਹੁਣ 1.5-2 ਸਾਲ ਦਾ ਬੱਚਾ ਆ, ਉਹਨੂੰ ਕਿਹੜੇ ਨਾਂ ਪਤਾ ਹੈ ਉਸ ਵੇਲੇ।
ਹੂੰ।
ਹੁਣ ਜਦੋਂ ਇੱਕ ਵਾਰੀ ਦੋ ਵਾਰੀ ਜਦੋਂ ਇੱਦਾਂ ਜਾਂਦਾ, ਚੱਕਦਾ ਆ ਉਹ ਚੀਜ਼ ਨੂੰ, ਚੱਕ ਕੇ ਅੱਛਾ ਵੀ ਕਿੱਦਾਂ ਇੱਦਾਂ ਇੱਦਾਂ ਫੜ ਲਾ। ਹੁਣ ਕਈ ਵਾਰ ਪੁੱਠਾ ਵੀ ਫੜ ਲੈਂਦਾ ਬਰੱਸ਼ ਉਹ,
ਹਾਂਜੀ।
ਹੈ ਨਾ, ਫਿਰ ਕਈ ਵਾਰ ਥੱਲੇ ਰੱਖ ਲੈਂਦਾ ਆ।
ਹਾਂਜੀ।
ਇੱਕ ਵਾਰੀ ਮੈਂ ਦੇਖਦਾ ਸੀ ਬੱਚਾ ਉਹ ਬਰੱਸ਼ ਫੜੇ, ਪੇਸਟ ਲਾਵੇ, ਉਹ ਤੋਂ ਕਦੇ ਤਾਂ ਪੇਸਟ ਥੱਲੇ ਲੱਗ ਜਿਆ ਕਰੇ, ਕਦੇ ਬਰੱਸ਼ ਘੁੰਮ ਜਿਆ ਕਰੇ।
ਹਾਂਜੀ। ਹਾਂਜੀ।
ਫਿਰ ਉਹਨੂੰ ਥੱਲੇ ਰੱਖ ਕੇ ਬਰੱਸ਼ ਉੱਤੇ ਪੈਰ ਰੱਖ ਲਿਆ, ਬਰੱਸ਼ ਇੱਦਾਂ ਇੱਦਾਂ ਰੱਖ ਲਿਆ, ਉੱਤੇ ਪੈਰ ਰੱਖ ਕੇ, ਤਾਂ ਕਿ ਉਹਦੇ ਜਿਹੜੇ ਜਿੱਦਾਂ ਵਾਲ ਹੁੰਦੇ ਉੱਤੇ ਨੂੰ ਹੋ ਗਏ, ਪੈਰ ਨਾਲ ਦੱਬ ਕੇ ਫਿਰ ਉੱਤੇ ਪੇਸਟ ਲਾ ਲਈ, ਲੱਗੀ ਤਾਂ ਫੇਰ ਵੀ ਨਹੀਂ ਸਿੱਧੀ।
ਅੱਛਾ। ਅੱਛਾ।
ਪਰ ਹੁਣ ਜਦੋਂ 2 4 5 7 10 ਵਾਰੀ ਕਰਨ ਤੋਂ ਬਾਅਦ ਆਦਤ ਬਣ ਗਈ,
ਹੂੰ। ਹਾਂ। ਹਾਂਜੀ।
ਫਿਰ ਤਾਂ ਕਈ ਵਾਰ ਤੁਹਾਨੂੰ ਚੇਤਾ ਵੀ ਨਹੀਂ ਹੁੰਦਾ, ਬੰਦਾ ਸ਼ਾਵਰ 'ਚ ਵੜ ਜਾਂਦਾ, ਹੱਥ 'ਚ ਬਰੱਸ਼ ਹੁੰਦਾ, ਇਹ ਯਾਦ ਹੀ ਨਹੀਂ ਵੀ ਕਿਹੜੇ ਵੇਲੇ ਡਰੋਰ ਖੋਲ੍ਹੀ ਆ, ਬਰੱਸ਼ ਚੱਕਿਆ, ਪੇਸਟ ਲਾਈ ਆ।
ਹੂੰ। ਹੂੰ।
ਜਦੋਂ ਆਦਤ ਬਣ ਗਈ ਫਿਰ ਕਦੇ ਨਹੀਂ ਇੱਦਾਂ ਹੋਇਆ ਵੀ ਸ਼ਾਵਰ 'ਚ ਗਿਆ ਬੰਦਾ, ਜਾ ਕੇ ਇੱਦਾਂ ਬੈਠ ਪਾਣੀ ਪਾਈ ਗਿਆ, ਪਾਣੀ ਗਿਆ, ਬਿਨਾਂ ਸਾਬਣ ਲਾਏ ਤੋਂ ਤੌਲੀਏ ਨਾਲ ਪਿੰਡਾ ਪੂੰਝ ਕੇ ਬਾਹਰ ਆ ਗਿਆ ਇੱਦਾਂ, ਭਾਵੇਂ ਖਿਆਲਾਂ 'ਚ ਕਿਤੇ ਵੀ ਗੁੰਮ ਹੋਇਆ ਹੋਵੇ,
ਹੂੰ।
ਆਪਣੇ ਆਪ ਹੀ ਹੋ ਜਾਂਦਾ। ਮੈਂ ਅੱਗੇ ਵੀ ਇੱਕ ਵਾਰੀ ਵੀਰ ਨੂੰ ਪੁੱਛਦਾ ਸੀ ਵੀ ਕਦੇ ਕਿਸੇ ਨਾਲ ਇੱਦਾਂ ਨਹੀਂ ਹੋਈ ਹੋਣੀ ਵੀ ਰੋਟੀ ਦੀ ਬੁਰਕੀ ਤੋਂ ਧਿਆਨ ਕਿਤੇ ਵੀ ਹੋਵੇ,
ਹਾਂ, ਉੱਥੇ ਨਹੀਂ ਠੀਕ।
ਇਹ ਤਾਂ ਹੋ ਜਾਂਦਾ ਆ ਬੰਦੇ ਨੂੰ ਇੱਦਾਂ ਜਦੋਂ ਖਿਆਲਾਂ 'ਚ ਗੁੰਮ ਹੁੰਦਾ ਜਾਂ ਕੋਈ ਟੀਵੀ ਦੇਖਦਾ ਵੀ ਰੋਟੀ ਦੋ ਖਾ ਲਈਆਂ ਕਿ ਤਿੰਨ ਖਾ ਲਈਆਂ, ਇਹ ਤਾਂ ਹੋ ਸਕਦਾ।
ਹੂੰ। ਹੂੰ।
ਪਰ ਇਹ ਕਦੇ ਨਹੀਂ ਹੋਇਆ ਵੀ ਇਹ ਕਦੇ ਨਹੀਂ ਹੋਇਆ ਵੀ ਬੰਦੇ ਨੇ ਬੁਰਕੀ ਤੋੜੀ ਆ ਤੇ ਇੱਦਾਂ ਮੂੰਹ 'ਚ ਪਾਉਣ ਦੀ ਬਜਾਏ ਨੱਕ ਵੱਲ ਨੂੰ ਲੈ ਗਿਆ ਜਾਂ ਕੰਨ ਵੱਲ ਨੂੰ ਲੈ ਗਿਆ ਜਾਂ ਅੱਖ ਵੱਲ ਨੂੰ ਲੈ ਗਿਆ,
ਇਹ ਹੋ ਜਾਂਦਾ। ਹੂੰ। ਹੂੰ।
ਇੱਦਾਂ ਨਹੀਂ ਕਦੇ ਵੀ ਹੁੰਦਾ।
ਨਹੀਂ ਨਹੀਂ, ਏਦਾਂ ਹੀ।
ਹੁਣ ਉਹ ਚੀਜ਼ਾਂ ਸਾਡੀ ਐਨਰਜੀ ਬਚਾ ਦਿੰਦੀਆਂ ਆ, ਸਾਡਾ ਟਾਈਮ ਬਚਾ ਦਿੰਦੀਆਂ ਆ,
ਹੂੰ।
ਆਦਤਾਂ ਜਿਹੜੀਆਂ ਬਣ ਜਾਂਦੀਆਂ, ਪੱਕ ਜਾਂਦੀਆਂ।
ਹੂੰ।
ਪਰ ਉਹਦੇ ਬਾਵਜੂਦ ਵੀ ਅਸੀਂ ਸੁਰੱਖਿਅਤ ਆਪਣੇ ਵਰਗਿਆਂ ਦੇ ਵਿੱਚ ਚਾਹੁੰਦੇ ਹਾਂ,
ਹੂੰ।
ਹਾਲਾਂਕਿ ਉਹਦੇ ਨੁਕਸਾਨ ਆ ਬਹੁਤ।
ਹਾਂਜੀ।
ਪਰ ਫਿਰ ਵੀ ਉਹਨਾਂ ਦੇ ਵਿੱਚ ਹੋਣ ਨਾਲ ਬਹੁਤ ਸਾਰੇ ਇੱਦਾਂ ਦੇ ਡਰ ਆ ਜਿਨ੍ਹਾਂ 'ਤੇ ਆਪਣੇ ਆਪ ਕਾਬੂ ਪਿਆ ਰਹਿੰਦਾ, ਜਿਹੜੇ ਇੱਦਾਂ ਅਸੀਂ ਪਿੱਛੇ ਬਿਲਕੁਲ ਪਿਛਲੀ ਡਰਾਅਰ ਵਿੱਚ ਸਿੱਟੇ ਹੋਆ ਵੀ ਇਹ ਤਾਂ ਪ੍ਰਵਾਹ ਹੀ ਕੋਈ ਨਹੀਂ,
ਹੂੰ।
ਕਿਉਂਕਿ ਆਪਣੇ ਵਰਗਿਆਂ ਦੇ ਆਪਣੇ ਸਮਾਜ ਦੇ ਵਿੱਚ ਆ ਵੀ ਕਈ ਗੱਲਾਂ ਆ ਇੱਦਾਂ ਦੀਆਂ ਜ਼ਿੰਦਗੀ 'ਚ ਜਿਹੜੀਆਂ ਜੇ ਤੁਸੀਂ ਆਪਣੇ ਵਰਗਿਆਂ 'ਚ ਨਾ ਹੋ
ਹਾਂਜੀ।
ਤਾਂ ਉਹ ਮੁਸ਼ਕਲਾਂ ਨਾਲ ਸਿੱਝਣਾ ਔਖਾ ਹੋਵੇ ਬੰਦੇ ਨੂੰ।
ਔਖਾ ਹੋ ਜਾਂਦਾ, ਹਾਂਜੀ।
ਠੀਕ ਹੈ, ਇੱਦਾਂ ਬਸ ਉਹ ਚੀਜ਼ ਜਿਹੜੀ ਆ ਵੀ ਆਪਣੇ ਆਪ ਨੂੰ ਐਜੂਕੇਟ ਕਰੋ, ਹੈ ਨਾ, ਵੀ ਇੱਦਾਂ ਸਾਰਾ ਕੁਛ Perfect ਨਹੀਂ ਮਿਲਦਾ ਹੁੰਦਾ,
ਹਾਂਜੀ। ਨਹੀਂ।
ਇਹ ਜ਼ਿੰਦਗੀ ਦਾ ਹਿੱਸਾ ਆ ਇਹ, ਠੀਕ ਆ, ਆਪਣਾ ਫੈਸਲਾ ਆ ਸਾਡਾ।
ਹੂੰ। ਹਾਂਜੀ।
ਹੁਣ ਦੇਖੋ, ਸ਼੍ਰੀ ਚੰਦ
ਹਾਂਜੀ।
ਗੁਰੂ ਨਾਨਕ ਦੇਵ ਜੀ ਦਾ ਪੁੱਤਰ ਬਿਲਕੁਲ ਠੀਕ ਠਾਕ ਸੀ,
ਹਾਂਜੀ।
ਪਰ ਜੇ ਅਸੀਂ ਹੋਈਏ ਉਸ ਜਗ੍ਹਾ ਵੀ ਸਮਾਜ 'ਚ ਚਾਰ ਬੰਦੇ ਜਾਣਦੇ ਆ ਤਾਂ ਪੁੱਤ ਜਿਹੜਾ ਆ, ਵੱਡਾ ਪੁੱਤ ਆਪਣਾ, ਉਹ ਉਲਟ ਵਿਚਾਰਧਾਰਾ ਦੇ, ਜਾਣੀ ਲਗੋਟ ਲਾ ਕੇ ਜਟਾਵਾਂ ਰੱਖ ਲਈਆਂ ਸਿਰ ਤੇ, ਸਰੀਰ 'ਚ ਸਵਾਹ ਪਾ ਕੇ ਤੁਰਨ ਫਿਰਨ ਲੱਗ ਪਿਆ।
ਹੂੰ। ਹੂੰ, ਦੂਜੇ। ਹੂੰ। ਹੂੰ। ਹੂੰ।
ਉਹਦੇ ਵਿਰੁੱਧ ਗੁਰੂ ਨਾਨਕ ਦੇਵ ਜੀ ਥਾਂ ਥਾਂ ਤੇ ਗੱਲ ਕਰ ਰਹੇ ਆ।
ਹੂੰ।
ਉਹ ਸਮਾਜ ਦੇ ਤੌਰ ਤੇ ਦੇਖੀਏ, ਜੇ ਅਸੀਂ ਹੁੰਦੇ ਤਾਂ ਕਿੰਨੀ ਨਮੋਸ਼ੀ ਹੋਣੀ ਸੀ ਸਾਨੂੰ,
ਹਾਂਜੀ। ਹੂੰ।
ਕਿੰਨੀਆਂ ਸਫਾਈਆਂ ਦੇਣੀਆਂ ਸੀ ਅਸੀਂ।
ਕਿੰਨੀਆਂ ਸਫਾਈਆਂ। ਹਾਂਜੀ।
ਨਹੀਂ, ਸਿਆਣਾ ਤਾਂ ਬਹੁਤ ਆ, ਉਹ ਫਿਰ ਕਹਿੰਦਾ ਮੈਂ ਤਾਂ ਨਵਾਂ, ਮੈਂ ਉਹ ਦੇਖੋ ਵੀ ਤਰੀਕਾ ਹੁੰਦਾ ਸੀ ਇੱਦਾਂ ਕਰਨੀ ਸੀ, ਦੇਖੋ ਵੀ ਤਰੀਕਾ ਹੁੰਦਾ ਲੋਕਾਂ ਨੂੰ ਸਮਝਾਉਣ ਦਾ।
ਹਾਂਜੀ। ਹੂੰ।
ਇਹ ਸਾਡਾ ਮੁੰਡਾ ਕਹਿੰਦਾ ਵੀ ਮੈਂ ਆਪਣੇ ਤਰੀਕੇ ਨਾਲ ਸਮਝਾਉਣਾ ਆ,
ਹੂੰ। ਹੂੰ। ਹੂੰ।
ਹੈਂ, ਅੰਦਰੋਂ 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 ਪਿਓ ਦੀ ਬਹੁਤ ਇੱਜ਼ਤ ਕਰਦਾ ਆ,
ਹਾਂ, ਪਰ ਕੰਮ ਨਹੀਂ ਕਰਨਾ।
ਹੈਗੇ ਇੱਕੋ ਹੀ ਆ, ਪਰ ਤਰੀਕਾ ਵੱਖਰਾ ਹੈ, ਤਰੀਕਾ ਵੱਖਰਾ ਹੈ।
ਹੂੰ। ਹੂੰ।
ਅਸੀਂ ਇੱਦਾਂ ਸਫਾਈਆਂ ਦੇਣੀਆਂ ਸੀ।
ਹੂੰ।